ਵੀ ਪਿਛਲੇ ਅੱਠਾਂ ਮਹੀਨਿਆਂ ਤੋਂ ਇਹ ਆਪਣੇ ਪੰਜਾਬ ਲਈ ਵੀ ਸ਼ਰਮ ਦੀ ਗੱਲ ਹੈ, ਤੇ ਮੈਂ ਤਾਂ ਹਰੇਕ ਪਿੰਡ ਲਈ ਕਹੂੰਗਾ, ਭਾਵੇਂ ਉਹ ਮੇਰੇ ਪਿੰਡ ਦੇ ਵੀ ਹੈ, ਵੀ ਇੱਥੇ ਪਹੁੰਚ ਕਾਹਤੋਂ ਨਹੀਂ ਰਹੇਗੇ। ਇਹ ਨਹੀਂ ਗਾ ਵੀ ਜੇ ਤੁਸੀਂ ਅੱਜ ਮੰਨ ਲਓ ਜੇ ਸਿੰਘ ਸੱਜ ਗਏ ਆ ਤਾਂ ਤੁਸੀਂ ਸਾਰਾ ਕੁਛ ਹੋ ਗਏ। ਜਿਹੜੇ ਹੁਣ ਪੁਰਾਣੇ ਤੁਰੇ ਫਿਰਦੇ ਆ, ਇੱਜ਼ਤ ਉਹਨਾਂ ਦੀ ਆਪਾਂ ਨੂੰ ਕਰਨੀ ਪੈਣੀ ਹੈ, ਫੇਰ ਹੀ ਆਪਣੀ ਪਿਛਲਿਆਂ ਨੇ ਇੱਜ਼ਤ ਕਰਨੀ ਜਿਹੜੇ ਆਪਣੇ ਮਗਰ ਆਉਣੇ। ਤੇ ਹੁਣ ਉਹ ਸ਼ੰਭੂ ਲਾਈ ਬੈਠੇ ਆ, ਉੱਥੇ ਵੀ ਹੁਣ ਕਿਸੇ ਦੀ ਮੱਤ ਹੀ ਨਹੀਂ ਜਦੋਂ ਮਿਲਦੀ ਤੇ ਮੋਰਚੇ ਲਾਉਣ ਦਾ ਵੀ ਕੀ ਫਾਇਦਾ। ਤੇ ਕੱਲ੍ਹ ਨੂੰ ਫਿਰ ਜੇ ਕੋਈ ਗੱਲਬਾਤ ਹੁੰਦੀ ਫਿਰ ਕਹਿੰਦੇ ਸਾਡੇ ਮਗਰ ਨਹੀਂ ਤੁਰਦਾ, ਫਿਰ ਤੁਰਨਾ ਕਿਹਨੇ? ਫਿਰ ਤਾਂ ਉਹ ਗੱਲ ਆ ਵੀ ਸਿਵਿਆਂ 'ਚ ਜਾਣ ਨੂੰ ਵੀ ਬੰਦਾ ਨਹੀਂ ਰਹਿਣਾ ਗਾ। ਹੋਰ ਮੋਰਚਾ ਲਾ ਕੇ ਬਹਿ ਜਾਂਦੇ ਆ, ਕਿਤੇ ਨਹਿਰਾਂ 'ਤੇ ਲਾ ਕੇ ਬਹਿ ਗਏ, ਕਿਤੇ ਕਿੱਥੇ ਬਹਿ ਗਏ। ਅਸੀਂ ਸਾਲ ਹੋ ਗਿਆ, ਤੇਰਾਂ ਮਹੀਨੇ ਪਹਿਲਾਂ ਇੱਥੇ ਬੈਠ ਰਹੇ ਹਾਂ, ਵਿੱਚੋਂ ਡੇਢ ਮਹੀਨਾ ਸ਼ੰਭੂ 'ਤੇ ਲਾ ਕੇ ਆਏ ਹਾਂ। ਤੇ ਸਗੋਂ ਲੋਕ ਕੀ ਹੈ, ਬਾਣੇ ਨੂੰ ਹੀ ਟਾਰਗੇਟ ਕਰੀ ਜਾਂਦੇ ਆ, ਦਲਾਂ ਪੰਥਾਂ ਨੂੰ ਨਕਾਰੀ ਜਾਂਦੇ ਆ। ਤੇ ਐਂ ਨਹੀਂ ਪਤਾ ਗਾ ਵੀ ਪੰਥ ਇੱਕ ਬਹੁਤ ਵੱਡਾ ਘਰ ਆ ਜਿਹਨੇ ਤੁਹਾਨੂੰ ਬਚਾਉਣਾ। ਫਿਰ ਇਹ ਬੱਸਾਂ ਵਾਲੇ ਕਹਿੰਦੇ ਆ ਕਿ ਤੁਸੀਂ ਵਾਧਾ ਕਰਦੇ, ਜਿੱਦੇ ਅਸੀਂ ਇਹਨਾਂ 'ਤੇ ਕਿਸੇ ਨੇ ਵਾਧਾ ਕਰਤਾ ਫਿਰ ਇਹ ਝਾਕਣਗੇ। ਜੇ ਹੁਣ ਭਾਈ ਅੰਮ੍ਰਿਤਪਾਲ ਨੂੰ ਵੀ ਤਾਂ ਜਿਤਾਇਆ ਹੀ ਇਹਨਾਂ ਨੇ, ਉਹਨੂੰ ਅੰਦਰ ਬੈਠੇ ਨੂੰ ਸ਼ਾਇਦ ਉਨੀ ਉਮੀਦ ਨਹੀਂ ਸੀਗੀ। ਤੇ ਇਹ ਸਾਰਾ ਕੁਛ ਨਾ ਲੜੀਵਾਰ ਹੀ ਚੱਲਦਾ ਹੁੰਦਾ। ਬਾਕੀ ਸੰਗਤਾਂ ਨੂੰ ਆ ਅਪੀਲ, ਵੱਧ ਤੋਂ ਵੱਧ ਭਾਈ ਇੱਥੇ ਪਹੁੰਚੋ ਜੇ ਆਪਾਂ ਚਾਹੁੰਦੇ ਹਾਂ ਵੀ ਆਪਣੇ ਸਿੰਘ ਰਿਹਾ ਹੋਣ, ਤੇ ਨਹੀਂ ਤਾਂ ਫਿਰ ਉਹ ਗੱਲ ਆ ਵਾਰੀ ਹੁਣ ਅਗਲੀ ਤੁਹਾਡੀ ਵੀ ਹੈ। ਤੇ ਇਹਨਾਂ ਤੋਂ ਚਲੋ ਠੀਕ ਆ, ਦੂਜੇ ਦਲਾਂ ਪੰਥਾਂ ਵਾਲੇ ਆਪਾਂ ਕਹਿੰਦੇ ਆ ਵੀ ਲੈਂਦੇ ਆ, ਕਿਉਂਕਿ ਬਈ ਲੋੜ ਆ, ਘੋੜੇ ਖੜੇ ਆ, ਜੇ ਮੋਰਚੇ ਤੇ ਆਏ ਆ ਤੇ ਇਹਨਾਂ ਤੋਂ ਹੀ ਲੈਣਾ।
ਸਕਰੀਨ ਦੇ ਉੱਪਰ ਤੁਸੀਂ ਤਸਵੀਰਾਂ ਦੇਖ ਰਹੇ ਹੋ, ਬਹੁਤ ਹੀ ਖੂਬਸੂਰਤ ਘੋੜੇ ਤੁਹਾਨੂੰ ਨਜ਼ਰ ਆ ਰਹੇ ਹੋਣੇ ਆ ਔਰ ਇਹ nihang singh ਦਲਾਂ ਦੇ ਘੋੜੇ ਨੇ। ਔਰ ਇਹ ਪੁਰਾਤਨ ਰਵਾਇਤ ਹੈ nihang singh ਦਲਾਂ ਦੀ, ਜਿੱਥੇ ਵੀ nihang singh ਦਲ ਜਾਂਦੇ ਨੇ ਘੋੜੇ ਉਹਨਾਂ ਦੇ ਨਾਲ ਹੀ ਰਹਿੰਦੇ ਨੇ। ਔਰ ਕੌਮੀ ਇਨਸਾਫ ਮੋਰਚਾ ਮੋਹਾਲੀ ਦੇ ਵਿੱਚ ਲੱਗਿਆ ਹੋਇਆ ਹੈ। nihang singh ਦਲ ਇੱਥੇ ਵੀ ਆਪਣੇ ਘੋੜਿਆਂ ਸਮੇਤ ਪਹੁੰਚੇ ਨੇ, ਖਾਸ ਤੌਰ ਤੇ ਬਾਬਾ ਰਾਜਾ ਰਾਜ ਸਿੰਘ ਹਰਾਂ ਦਾ ਜਿਹੜਾ ਦਲ ਹੈ। ਔਰ ਦਿੱਲੀ ਦੇ ਸਿੰਘੂ ਬਾਰਡਰ ਤੇ ਵੀ ਇਹ ਘੋੜੇ ਰਹੇ। ਇਹਨਾਂ ਚੋਂ ਕਈ ਘੋੜੇ ਉੱਥੇ ਜ਼ਖਮੀ ਵੀ ਹੋਏ, ਕਈ ਘੋੜਿਆਂ ਦੀਆਂ ਸ਼ਹੀਦੀਆਂ ਵੀ ਹੋਈਆਂ ਜਦੋਂ ਛੱਬੀ ਜਨਵਰੀ ਨੂੰ ਦਿੱਲੀ ਵੱਲ ਨੂੰ ਕੂਚ ਕੀਤਾ। ਤਾਂ ਇਹ ਸੰਘਰਸ਼ੀ ਘੋੜੇ ਵੀ ਮੰਨਿਆ ਜਾ ਸਕਦਾ, ਕਿਉਂਕਿ ਇਹ ਪਹਿਲਾਂ ਦਿੱਲੀ ਵੀ ਰਹਿ ਕੇ ਆਏ ਨੇ, ਹੁਣ ਇਹ ਕੌਮੀ ਇਨਸਾਫ ਮੋਰਚੇ ਦੇ ਵਿੱਚ ਨੇ। ਪਰ ਵੱਡੀ ਗੱਲ ਇਹ ਹੈ, ਜਿਹੜੀ ਜਾਣਕਾਰੀ ਲਈ ਅਸੀਂ ਖਬਰ ਕਰ ਰਹੇ ਹਾਂ, ਕਿ ਹੁਣ ਇਹਨਾਂ ਘੋੜਿਆਂ ਦੇ ਲਈ ਪਿਛਲੇ ਲੰਬੇ ਸਮੇਂ ਤੋਂ ਇੱਥੇ ਮੌਜੂਦ ਹੋਣ ਕਾਰਨ ਸਾਲ ਤੋਂ ਵੀ ਵੱਧ ਸਮਾਂ ਹੋ ਗਿਆ, ਰਾਸ਼ਨ ਹੈ ਜਿਹੜਾ ਉਹਦੀ ਕਮੀ ਆ ਗਈ ਹੈ। ਕੀ ਕੀ ਕਮੀ ਹੈ, ਕਿਸ ਤਰ੍ਹਾਂ ਦਾ ਰਾਸ਼ਨ ਇੱਥੇ ਚਾਹੀਦਾ, ਆਪਾਂ ਨਿਹੰਗ ਸਿੰਘਾਂ ਤੋਂ ਹੀ ਜਾਣਾਂਗੇ। ਬਾਬਾ ਜੀ ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ ਤੁਹਾਡਾ ਕੀ ਨਾਮ ਹੈ ਜੀ?
ਭੋਲਾ ਸਿੰਘ ਆ ਜੀ, ਬਾਬਾ ਰਾਜਾ ਰਾਜ ਸਿੰਘ ਦੀ ਫੌਜ, ਅਰਬਾਂ ਖਰਬਾਂ ਤਰਨਾ ਦਲ, ਮਿਸਲ ਸ਼੍ਰੋਮਣੀ ਸ਼ਹੀਦ ਬਾਬਾ ਸਿੰਘ ਜੀ, ਜਥੇਦਾਰ ਬਾਬਾ ਚੜ੍ਹਤ ਸਿੰਘ ਜੀ, ਬਾਬਾ ਰਾਜਾ ਰਾਜ ਸਿੰਘ ਜੀ। ਤੇ ਇੱਥੇ ਘੋੜਿਆਂ ਨੂੰ ਸਾਨੂੰ ਰਸਦ ਵਾਸਤੇ ਜਿਵੇਂ ਛੋਲੇ ਹੋ ਗਏ, ਜੌਂ ਹੋ ਗਏ, ਚੋਕਰ ਹੋ ਗਿਆ, ਸਿੰਘਾਂ ਨੂੰ ਹੋ ਗਈਆਂ ਰਗੜਿਆਂ ਦੀਆਂ ਰਸਦਾਂ ਵਸਦਾਂ, ਕੋਈ ਹੋਰ ਵੀ ਜੋ ਕਿਸੇ ਦੀ ਸ਼ਰਧਾ, ਘੋੜਿਆਂ ਦੀ ਤੂੜੀ ਆ, ਜਿਹਨੇ ਵੀ ਦੇ ਕੇ ਜਾਣੀ ਭਾਈ ਦੇ ਸਕਦਾ। ਤੇ ਘੋੜਿਆਂ ਨੂੰ ਖੁਰਾਕ ਤਾਂ ਹੁਣ ਨਿੱਤ ਚਾਹੀਦੀ ਚਾਹੀਦੀ ਆ। ਸਿੰਘ ਤਾਂ ਚਲੋ ਕੋਈ ਨਹੀਂ, ਇੱਕ ਟਾਈਮ ਭੁੱਖੇ ਵੀ ਰਹਿ ਲੈਣਗੇ ਜਾਂ ਪਾਸਿਓਂ ਛਕ ਕੇ ਵੀ ਗੁਜ਼ਾਰਾ ਕਰ ਲੈਣਗੇ, ਪਰ ਜਿਹੜਾ ਘੋੜਿਆਂ ਨੂੰ ਆ ਉਹਨਾਂ ਨੂੰ ਤਾਂ ਦਾਣਾ ਪਾਉਣਾ ਹੀ ਪੈਣਾ, ਤੇ ਇਹਨਾਂ ਨੂੰ ਤਾਂ ਆਪਾਂ ਭੁੱਖੇ ਵੀ ਨਹੀਂ ਰੱਖ ਸਕਦੇ, ਕਿਉਂਕਿ ਮਹਾਰਾਜ ਨੇ ਹੁਣ ਪੰਥ ਤੋਰਿਆ ਤੇ ਪੰਥ ਨੂੰ ਰਸਦਾਂ ਵਸਦਾਂ ਵੀ ਕੁਦਰਤ ਤੋਂ ਹੀ ਆ, ਮਹਾਰਾਜ ਵੱਲੋਂ ਵੀ ਬੋਲਾ ਹੀ ਆ ਵੀ ਫੌਜਾਂ ਵੀ ਆਟੋਮੈਟਿਕ ਹੀ ਉਤਰਦੀਆਂ।
ਤੇ ਘੋੜੇ ਵੀ ਤੇ ਰਸਦਾਂ ਵਸਦਾਂ ਵੀ ਧੁਰ ਦਰਗਾਹ ਦੀਆਂ ਲੱਗੀਆਂ ਹੋਈਆਂ।
ਹੂੰ
ਤੇ ਆਪੇ ਮਹਾਰਾਜ ਵਿਧੀ ਬਣਾਉਣ ਦਾ। ਬਾਕੀ ਸੰਗਤ ਨੂੰ ਵੀ ਸਾਡੀ ਬੇਨਤੀ ਹੈ ਵੀ ਘੋੜਿਆਂ ਦੀਆਂ ਰਸਦਾਂ ਵਸਦਾਂ ਵੀ ਪਹੁੰਚਦੀਆਂ ਕਰੋ ਤੇ ਲੋਹ ਲੰਗਰ ਵੀ ਇੱਥੇ ਤਪਦੇ ਆ ਤੇ ਸਿੰਘਾਂ ਵਾਸਤੇ ਵੀ ਰਸਦਾਂ ਵਸਦਾਂ ਦੀ ਲੋੜ ਆ ਸਾਨੂੰ।
ਰਾਸ਼ਨ ਕਿੰਨੇ ਕੁ ਚਿਰ ਦਾ ਘੋੜਿਆਂ ਦਾ, ਖਾਸ ਤੌਰ ਤੇ ਜੇ ਗੱਲ ਕੀਤੀ ਜਾਵੇ ਤੇ ਕਿੰਨੇ ਕੁ ਚਿਰ ਦਾ ਮੁੱਕਿਆ ਹੋਇਆ?
ਕਿਉਂਕਿ ਨਾ ਅਸੀਂ ਤਾਂ ਹੁਣ ਪਿੱਛੇ ਸ਼ੰਭੂ ਬਾਰਡਰ ਤੋਂ ਆਏ ਹਾਂ ਤੇ ਅਸੀਂ ਤਾਂ ਜਦੋਂ ਦੇ ਵੀ ਉੱਥੇ ਬੈਠੇ ਹਾਂ ਤੇ ਰਾਸ਼ਨ ਬੁਰਾ ਹਾਲ ਹੀ ਰਿਹਾ, ਕਿਉਂਕਿ ਨਾ ਸੰਗਤ ਜੇ ਸੰਗਤ ਆਊਗੀ ਤਾਂ ਅਸਲ ਤਾਂ ਰਸਦ ਵਸਦ ਫੇਰ ਹੀ ਆਉਂਦੀ ਹੈ।
ਹੂੰ
ਤੇ ਮੋਰਚਾ ਹੁਣ ਇੱਥੇ ਚੰਡੀਗੜ੍ਹ ਵਾਲਾ ਮੋਰਚਾ ਵੀ ਜਿਹੜਾ ਕੌਮੀ ਇਨਸਾਫ ਮੋਰਚਾ ਚੱਲ ਰਿਹਾ, ਇਹ ਖਾਲੀ ਪਿਆ ਪਿਛਲੇ ਅੱਠਾਂ ਮਹੀਨਿਆਂ ਤੋਂ।
ਹੂੰ
ਤੇ ਇਹ ਤਾਂ ਹੁਣ ਸੰਗਤ ਤੇ ਹੈ, ਜੇ ਸੰਗਤ ਦੇ ਨਾਲ ਹੀ ਸਹਿਯੋਗ ਦੇ ਨਾਲ ਸਾਰਾ ਕੁਛ ਚੱਲਦਾ।
ਕਿਉਂਕਿ ਸੰਗਤ ਮੋਰਚੇ 'ਚ ਵੀ ਨਹੀਂ ਆ ਰਹੀ ਤੇ ਉੱਥੇ ਫਿਰ nihang singh ਦਲ ਜਿਹੜਾ ਬੈਠਾ ਉਹਦੇ ਘੋੜਿਆਂ ਲਈ ਤੇ ਕਿੱਥੇ ਪਹੁੰਚ।
ਨਹੀਂ ਵੀ ਪਿਛਲੇ ਅੱਠਾਂ ਮਹੀਨਿਆਂ ਤੋਂ ਇਹ ਆਪਣੇ ਪੰਜਾਬ ਲਈ ਵੀ ਸ਼ਰਮ ਦੀ ਗੱਲ ਹੈ ਤੇ ਮੈਂ ਤਾਂ ਹਰੇਕ ਪਿੰਡ ਲਈ ਕਹੂੰਗਾ, ਭਾਵੇਂ ਉਹ ਮੇਰੇ ਪਿੰਡ ਦੇ ਵੀ ਹੈ, ਵੀ ਇੱਥੇ ਪਹੁੰਚ ਕਾਹਤੋਂ ਨਹੀਂ ਰਹੇਗੇ। ਹੋਰ ਮੋਰਚਾ ਲਾ ਕੇ ਬਹਿ ਜਾਂਦੇ ਆ, ਕਿਤੇ ਨਹਿਰਾਂ ਤੇ ਲਾ ਕੇ ਬਹਿ ਗਏ, ਕਿਤੇ ਕਿੱਥੇ ਬਹਿ ਗਏ। ਤੇ ਹੁਣ ਉਹ ਸ਼ੰਭੂ ਲਾਈ ਬੈਠੇ ਆ, ਉੱਥੇ ਵੀ ਹੁਣ ਕਿਸੇ ਦੀ ਮਾਤੀ ਨਹੀਂ ਜਦੋਂ ਮਿਲਦੀ ਤੇ ਮੋਰਚੇ ਲਾਉਣ ਦਾ ਵੀ ਕੀ ਫਾਇਦਾ। ਅਸੀਂ ਸਾਲ ਹੋ ਗਿਆ, ਤੇਰਾਂ ਮਹੀਨੇ ਪਹਿਲਾਂ ਇੱਥੇ ਬੈਠ ਰਹੇ ਹਾਂ, ਵਿੱਚੋਂ ਡੇਢ ਮਹੀਨਾ ਸ਼ੰਭੂ ਤੇ ਲਾ ਕੇ ਆਏ ਹਾਂ। ਤੇ ਸਗੋਂ ਲੋਕ ਕੀ ਹੈ, ਬਾਣੇ ਨੂੰ ਹੀ ਟਾਰਗੇਟ ਕਰੀ ਜਾਂਦੇ ਆ, ਦਲਾਂ ਪੰਥਾਂ ਨੂੰ ਨਕਾਰੀ ਜਾਂਦੇ ਆ। ਤੇ ਐਂ ਨਹੀਂ ਪਤਾ ਗਾ ਵੀ ਪੰਥ ਇੱਕ ਬਹੁਤ ਵੱਡਾ ਘਰ ਆ ਜਿਹਨੇ ਤੁਹਾਨੂੰ ਬਚਾਉਣਾ।
ਹੂੰ
ਇਹ ਨਹੀਂ ਗਾ ਵੀ ਜੇ ਤੁਸੀਂ ਅੱਜ ਮੰਨ ਲਓ ਜੇ ਸਿੰਘ ਸੱਜ ਗਏ ਆ ਤਾਂ ਤੁਸੀਂ ਸਾਰਾ ਕੁਛ ਹੋ ਗਏ। ਜਿਹੜੇ ਹੁਣ ਪੁਰਾਣੇ ਤੁਰੇ ਫਿਰਦੇ ਆ, ਇੱਜ਼ਤ ਉਹਨਾਂ ਦੀ ਆਪਾਂ ਨੂੰ ਕਰਨੀ ਪੈਣੀ ਆ, ਫੇਰ ਹੀ ਆਪਣੀ ਪਿਛਲਿਆਂ ਨੇ ਇੱਜ਼ਤ ਕਰਨੀ ਜਿਹੜੇ ਆਪਣੇ ਮਗਰ ਆਉਣੇ ਆ। ਤੇ ਇਹ ਸਾਰਾ ਕੁਛ ਨਾ ਲੜੀਵਾਰ ਹੀ ਚੱਲਦਾ ਹੁੰਦਾ। ਬਾਕੀ ਸੰਗਤਾਂ ਨੂੰ ਆ ਅਪੀਲ, ਵੱਧ ਤੋਂ ਵੱਧ ਭਾਈ ਇੱਥੇ ਪਹੁੰਚੋ ਜੇ ਆਪਾਂ ਚਾਹੁੰਦੇ ਹਾਂ ਵੀ ਆਪਣੇ ਸਿੰਘ ਰਿਹਾ ਹੋਣ, ਤੇ ਨਹੀਂ ਤਾਂ ਫਿਰ ਉਹ ਗੱਲ ਆ ਵਾਰੀ ਹੁਣ ਅਗਲੀ ਤੁਹਾਡੀ ਵੀ ਆ। ਕੋਈ ਗੱਲ ਨਹੀਂ, ਉਹ ਤਾਂ ਅੱਗੇ ਵੀ ਜੇਲ੍ਹਾਂ 'ਚ ਬੈਠੇ ਆ, ਬੈਠੇ ਰਹਿਣਗੇ ਹੋਰ ਆ। ਇਹ ਨਹੀਂ ਪਤਾ ਮਹਾਰਾਜ ਨੇ ਉਹਨਾਂ ਦੇ ਕਿੰਨੇ ਕੁ ਸਵਾਸ ਬਖਸ਼ੇ ਹੋਰ, ਤੇ ਇੱਧਰਲਿਆਂ ਨੂੰ ਔਖਾ ਹੋ ਜਾਣਾ। ਜਿੱਦੇ ਹੁਣ ਸਰਕਾਰਾਂ ਦਾ ਤੁਸੀਂ ਇਹੀ ਦੇਖ ਲਓ ਨਾ, ਨਿੱਤ ਨਵਾਂ ਹੀ ਢਾਂਚਾ ਆਉਂਦਾ ਤੇ ਆਪਾਂ ਨੂੰ ਤੰਗ ਪਰੇਸ਼ਾਨ ਕਿੰਨਾ ਕਰਦੇ। ਅਸੀਂ ਤਾਂ ਚੱਕਰਵਰਤੀ ਰਹਿਣਾ, ਫੌਜ ਤਾਂ ਆਨੰਦ ਲੈਣ ਆਈ ਹੈ ਤੇ ਆਨੰਦ ਹੀ ਲਊਗੀ। ਜਿਹੜਾ ਪਿੰਡਾਂ 'ਚ ਲੋਕ ਰਹਿੰਦੇ ਉਹਨਾਂ ਨੂੰ ਹਜੇ ਵੀ ਇਹੀ ਕਹਿੰਦੇ ਆ ਵੀ ਸਾਂਝ ਬਣਾ ਲਓ ਆਪਸ 'ਚ। ਪਹਿਲਾਂ ਤਾਂ ਇਹਨਾਂ ਨੇ ਐਸ ਸੀ ਬੀ ਸੀ ਕੋਟੇ ਨੂੰ ਲੈ ਕੇ ਹੀ ਆਪਸ 'ਚ ਪਾੜਾ ਪਾਈ ਬੈਠੇ ਆ, ਠੀਕ ਹੈ। ਉਹ ਵਿੱਚੋਂ ਜਿਹੜੇ ਦੋ ਚਾਰ ਐਸ ਸੀ ਬੀ ਸੀ ਆ, ਦੋ ਚਾਰ ਜਨਰਲ ਆ, ਉਹ ਵਿੱਚੋਂ ਸਰਦੇ ਹੁੰਦੇ ਆ, ਉਹ ਸਾਰੇ ਪਿੰਡ ਨੂੰ ਹੀ ਖਿਲਾਰੀ ਬੈਠੇ ਆ, ਠੀਕ ਹੈ। ਇਹ ਚੀਜ਼ ਵੀ ਆਪਾਂ ਨੂੰ ਸੋਚਣੀ ਪੈਣੀ ਆ। ਜੇ ਮੰਨ ਲਓ ਹੁਣ ਹਾਂ ਖਤਮ ਹੋ ਗਈ ਹੈ, ਉਹ ਹੁਣ ਸ਼ਹਿਰਾਂ ਵਾਲਾ ਕੰਮ ਚਲਾਈ ਬੈਠੇ ਆ, ਤੇ ਕੱਲ੍ਹ ਨੂੰ ਫਿਰ ਜੇ ਕੋਈ ਗੱਲਬਾਤ ਹੁੰਦੀ ਫਿਰ ਕਹਿੰਦੇ ਸਾਡੇ ਮਗਰ ਨਹੀਂ ਤੁਰਦਾ, ਫਿਰ ਤੁਰਨਾ ਕਿਹਨੇ?
ਹੂੰ ਪਿੰਡਾਂ 'ਚ ਸਾਂਝ ਨਹੀਂ।
ਫਿਰ ਤਾਂ ਉਹ ਗੱਲ ਆ ਵੀ ਸਿਵਿਆਂ 'ਚ ਜਾਣ ਨੂੰ ਵੀ ਬੰਦਾ ਨਹੀਂ ਰਹਿਣਾ ਗਾ। ਜੇ ਆਹੀ ਹਾਲ ਰਿਹਾ ਤਾਂ ਹਾਂ ਭਾਈਚਾਰਕ ਸਾਂਝ ਤਾਂ ਰੱਖਣੀ ਪੈਣੀ ਆ।
ਹੂੰ ਤੇ ਸਾਂਝ ਖਰਾਬ ਹੁੰਦੀ ਹੈ। ਤਾਂ ਮਤਲਬ ਮੋਰਚੇ ਤੇ ਮੋਰਚਾ ਲੱਗ ਰਿਹਾ ਤੇ ਪਰ ਇੱਕ ਵੀ ਮੋਰਚਾ ਸਹੀ ਤਰੀਕੇ ਨਾਲ ਜੇ ਚੱਲ ਨਹੀਂ ਰਿਹਾ ਤਾਂ ਫਿਰ ਉਹਦਾ ਮਤਲਬ ਇਹ ਮੋਰਚੇ ਨੂੰ ਤਾਂ ਸਾਲ ਤੋਂ ਵੱਧ ਦਾ ਵਕਤ ਹੋ ਗਿਆ ਇੱਥੇ, ਇਹ ਕਿਸੇ ਕਿਨਾਰੇ ਤਾਂ ਗੱਲ ਕੋਈ।
ਅਸਲ 'ਚ ਤਾਂ ਜਿਹੜਾ ਚੰਡੀਗੜ੍ਹ ਵਾਲਾ ਮੋਰਚਾ ਸੀ ਤਾਂ ਇਹਦਾ ਸਭ ਤੋਂ ਵੱਧ ਮਾੜਾ ਪ੍ਰਬੰਧਕਾਂ ਨੂੰ ਕਵਾਂਗੇ, ਭਾਵੇਂ ਕਿਸੇ ਨੂੰ ਲੱਗੇ ਗੁੱਸਾ, ਠੀਕ ਆ।
ਹੂੰ
ਚਲੋ ਅਸੀਂ ਅਸੀਂ ਕਹਿੰਦੇ ਹਾਂ ਸਾਨੂੰ ਨਹੀਂ ਕਿਸੇ ਚੀਜ਼ ਵਾਸਤੇ ਦੀ ਲੋੜ ਪਈ ਇਹਨਾਂ ਤੋਂ ਮੰਗਣ ਦੀ, ਪਰ ਜਿਹੜੇ ਹੋਰ ਇੱਥੇ ਬੈਠੇ ਆ ਕਿੰਨੇ ਆਉਂਦੇ ਆ, ਹੋਰ ਛੱਡੋ ਇਹਨਾਂ ਤੋਂ ਹਜੇ ਤੱਕ ਰਿਹਾਇਸ਼ ਦਾ ਇੱਥੇ ਪ੍ਰਬੰਧ ਨਹੀਂ ਹੋਇਆ ਗਾ।
ਹੂੰ
ਜੇ ਕੋਈ ਸੰਗਤ ਆਉਂਦੀ ਆ, ਉਹ ਵਿਚਾਰਾ ਕੋਈ ਵੀ ਆਉਂਦਾ ਦਰਬਾਰ 'ਚ ਪੈਂਦਾ ਪਹਿਲੀ ਗੱਲ ਤਾਂ, ਠੀਕ ਆ, ਰਾਤ ਨੂੰ ਹੁਣ ਅਗਲੇ ਨੇ ਪ੍ਰਸ਼ਾਦਾ ਵੀ ਛਕਣਾ, ਪ੍ਰਸ਼ਾਦਾ ਉਦੋਂ ਨੂੰ ਬੰਦ ਹੋ ਜਾਂਦਾ ਕਈ ਵਾਰੀ।
ਹੂੰ
ਹੁਣ ਉਹ ਬੰਦ ਕਰਨਾ ਹੀ ਆ ਕਿਉਂਕਿ ਸੰਗਤ ਹੈ ਨਹੀਂ ਕਿ ਜਿੰਨੇ ਕੋਲ ਸੇਵਾਦਾਰ ਆ ਉਹਨਾਂ ਨੇ ਵੀ ਬੰਦਾ ਸੌਖ ਲੈਣਾ। ਅਤੇ ਇੱਥੋਂ ਦੇ ਜਿਹੜੇ ਪ੍ਰਬੰਧਕ ਆ ਉਹ ਆਪਦੀ ਧੌਣ 'ਚ ਕਿੱਲਾ ਬਾਹਲਾ ਵੱਡਾ, ਉਹਨਾਂ ਨੂੰ ਐਂ ਲੱਗਦਾ ਵੀ ਕਿਤੇ ਸਾਡੇ ਕੋਲੇ ਚਾਰ ਪੈਸੇ ਆ। ਪੈਸੇ ਪੂਹੇ ਵਾਲਾ ਤਾਂ ਇੱਥੇ ਸਿਸਟਮ ਹੀ ਨਹੀਂ ਗਾ, ਇੱਥੇ ਤਾਂ ਸੰਗਤ ਨਾਲ ਹੀ ਸਾਰਾ ਕੁਛ ਚੱਲਣਾ।
ਪ੍ਰਬੰਧਕਾਂ ਤੇ ਆ ਬਾਬਾ ਰਾਜਾ ਰਾਜ ਸਿੰਘ ਵੀ ਇੱਕ ਸਵਾਲ ਖੜੇ ਕਰਦੇ ਨਜ਼ਰ ਆਏ ਕਿ ਉਹਨਾਂ ਨੂੰ ਸੰਗਤ ਨੇ ਫੰਡ ਜ਼ਰੂਰ ਦਿੱਤਾ, ਪਰ ਉਹਨਾਂ ਨੇ ਇੱਥੇ ਸਿਸਟਮ ਨੂੰ ਨਹੀਂ ਗੌਲਿਆਂ ਕੀਤਾ।
ਇੱਥੋਂ ਖਾ ਕੇ ਬਹੁਤ ਜਾਣੇ ਨਿਕਲ ਗਏ। ਜੇ ਖਾਧਾ ਗਿਆ ਕੋਈ ਗੱਲ ਨਹੀਂ, ਅਸੀਂ ਕਿਹੜਾ ਕਹਿੰਦੇ ਆ, ਪਰ ਜਿਹੜੇ ਇੱਥੇ ਹੁਣ ਬੈਠੇ ਆ ਉਹਨਾਂ ਨੂੰ ਵੀ ਪੁੱਛਣਾ ਪੈਣਾ। ਠੀਕ ਆ, ਅਸੀਂ ਨਹੀਂ ਤੁਹਾਨੂੰ
ਪਰ ਤੁਸੀਂ ਪ੍ਰਬੰਧਕਾਂ ਦੇ ਨਾਲ ਗੱਲਬਾਤ ਕੀਤੀ, ਉਹਦੇ 'ਚ ਕੁਝ ਚੰਗੇ ਬੰਦੇ ਵੀ ਹੈਗੇ ਨੇ, ਮੈਂ ਜਿਹੜੇ ਮੈਂ ਦੇਖਿਆ ਕਿ ਉਹ ਚਿੰਤਤ ਰਹਿੰਦੇ ਨੇ, ਵਾਰ-ਵਾਰ ਮਸਲਾ ਉਠਾਉਂਦੇ ਰਹਿੰਦੇ ਨੇ ਉਹਨਾਂ ਦਾ।
ਮਸਲੇ 'ਤੇ ਬਾਬਾ ਜੀ ਚਿੰਤਤ ਹੀ ਰਹਿੰਦੇ ਆ, ਪਰ ਕੀ ਆ, ਅਸੀਂ ਤਾਂ ਉਹਨਾਂ ਨਾਲ ਗੱਲ ਨਹੀਂ ਕਰਨੀ, ਨਾ ਹੀ ਅਸੀਂ ਕਰ ਗਏ। ਅਸੀਂ ਤਾਂ ਜਿੱਦਾਂ ਦੇ ਆਏ ਆ ਨਾ, ਅਸੀਂ ਨਹੀਂ ਇਹਨਾਂ ਤੋਂ ਕੁਛ ਮੰਗਿਆ। ਅਸੀਂ ਤਾਂ ਇਹਨਾਂ ਨਾਲ ਤੁਹਾਨੂੰ ਸੱਚੀ ਗੱਲ ਦੱਸੀਏ ਵੀ ਇਹਨਾਂ ਨਾਲ ਸਾਡੀ ਸਾਂਝ ਹੀ ਹੈ ਨਹੀਂ ਕੋਈ।
ਮੋਰਚੇ 'ਚ ਗਿਣਤੀ ਘਟਣ ਦਾ ਜਿਹੜਾ ਕਾਰਨ ਹੈ,
ਉਹ ਮੁੱਖ ਪ੍ਰਬੰਧਕ ਹੀ ਆ ਜਿਹੜਾ ਮੇਨ ਤਾਂ ਪ੍ਰਬੰਧ ਹੈ। ਅੱਛਾ, ਇਹਨਾਂ ਨੇ ਸਟੇਜ ਬੰਦ ਕਰਤੀ, ਕਦੋਂ ਦੀ ਸਟੇਜ ਬੰਦ ਹੈ? ਜੇ ਸਟੇਜ ਚੱਲਦੀ ਸੀ ਤਾਂ ਸੰਗਤ ਆਉਂਦੀ ਸੀ ਪਿੰਡਾਂ ਤੋਂ, ਅਤੇ ਉਹ ਇਹ ਸਟੇਜ ਕਦੋਂ ਦੇ ਬੰਦ ਕਰੀ ਬੈਠੇ ਆ।
ਹੂੰ
ਠੀਕ ਆ, ਆਹ ਹੁਣ ਤੁਸੀਂ ਦੇਖ ਲਓ ਵੀ ਸੁੰਨ ਸਰਾਂ ਪਈ ਆ ਮੋਰਚੇ, ਕੁਛ ਨਹੀਂ। ਜੇ ਕੋਈ ਅਕਸਰ ਹੁਣ ਵੇਂਹਦਾ ਹੋਊਗਾ, ਅਗਲਾ ਕੀ ਕਹਿੰਦਾ ਹੋਊਗਾ ਵੀ ਆਹ ਮੋਰਚਾ ਕਿ ਊਂ ਬੈਠੇ ਆ, ਮੋਰਚਾ ਤਾਂ ਰਿਹਾ ਹੀ ਨਹੀਂ ਇਹ, ਮੈਨੂੰ ਤਾਂ ਨਹੀਂ ਲੱਗਦਾ ਗਾ ਮੋਰਚਾ। ਠੀਕ ਆ, ਫਿਰ ਇੱਥੋਂ ਦਾ ਜਿਹੜਾ ਕੋਈ ਪੁਲਿਸ ਪ੍ਰਸ਼ਾਸਨ ਆ, ਨਾ ਕੋਈ ਉਹ ਚੱਜ ਨਾਲ ਸੁਣਦਾ। ਆਹ ਤੁਸੀਂ ਇੱਥੇ ਗੱਡੀਆਂ ਵਾਲਿਆਂ ਦਾ ਹਾਲ ਦੇਖ ਲਓ, ਰਾਤ ਨੂੰ ਬੁਰਾ ਹਾਲ ਹੁੰਦਾ, ਇੰਨੀ ਸਪੀਡ ਨਾਲ ਜਾਂਦੇ ਆ ਵੀ ਕੋਈ ਅੰਤ ਹੀ ਨਹੀਂ। ਜੇ ਇਹਨਾਂ ਨੂੰ ਕਹੀਦਾ ਤਾਂ ਅੱਗੋਂ ਇਹ ਆਕੜਦੇ ਆ, ਫਿਰ ਇਹ ਬੱਸਾਂ ਵਾਲੇ ਕਹਿੰਦੇ ਆ ਕਿ ਤੁਸੀਂ ਵਾਧਾ ਕਰਦੇ ਆ। ਜਿੱਦੇ ਅਸੀਂ ਇਹਨਾਂ 'ਤੇ ਕਿਸੇ ਨੇ ਵਾਧਾ ਕਰਤਾ ਫਿਰ ਇਹ ਝਾਕਣਗੇ। ਸਾਡੀ ਤਾਂ ਪ੍ਰਸ਼ਾਸਨ ਨੂੰ ਵੀ ਇਹੀ ਮੰਗ ਆ ਵੀ ਭਾਈ ਇੱਥੇ ਥੋੜ੍ਹਾ ਜਿਹਾ ਕੰਟਰੋਲ ਕਰੋ।
ਕੋਰਟ ਦੇ ਦਖਲ ਤੋਂ ਬਾਅਦ ਇਹ ਲਾਂਘਾ ਖੁੱਲ ਗਿਆ ਸੀ ਇੱਕ ਪਾਸੇ ਦਾ, ਇੱਕ ਪਾਸੇ ਮੋਰਚੇ 'ਚ ਲਾਂਘਾ ਚੱਲ ਰਿਹਾ ਸੀ।
ਪਹਿਲਾਂ ਮੂਹਰੋਂ ਬੰਦ ਸੀਗਾ, ਔਰਲੀ ਸਾਈਡ ਵੀ ਸਾਰਾ ਬੰਦ ਸੀਗਾ, ਲੋਹ ਲੰਗਰ ਸਾਡਾ ਉੱਤੇ ਹੀ ਸੀ ਰੋਡ ਦੇ, ਘੋੜੇ ਵੀ ਉੱਤੇ ਹੀ ਲੱਗੇ ਹੁੰਦੇ ਸੀ ਰੋਡ 'ਤੇ। ਚਲੋ ਫਿਰ ਇਹਨਾਂ ਦਾ ਕੋਈ ਆਪਸ 'ਚ ਹੋਇਆ ਗੱਲਬਾਤ ਕੋਈ ਹੋਈ ਆ, ਉਦੋਂ ਬਾਅਦ ਚਲੋ ਅਸੀਂ ਆਪਦਾ ਸਾਰਾ ਮੂਹਰੋਂ ਪੜਤਾ, ਪਰ ਸਾਡਾ ਟੈਂਟ ਹਜੇ ਵੀ ਉੱਥੇ ਮੂਹਰੇ ਹੀ ਲੱਗਾ ਹੋਇਆ ਦਰਬਾਰ ਸਾਹਿਬ ਦੇ ਉਰਲੇ ਪਾਸੇ।
ਤੇ ਕਿਤੇ ਨਾ ਕਿਤੇ ਲੋਕਾਂ ਦੀ ਵੀ ਜਿਹੜੀ ਤੁਸੀਂ ਕਹਿੰਦੇ ਹੋ ਕਿ ਲਾਪਰਵਾਹੀ ਹੈ, ਲੋਕਾਂ ਦਾ ਕੋਈ ਏਕਾ ਨਹੀਂ, ਲੋਕਾਂ ਨੂੰ ਸਮਝ ਵੀ ਹੈ ਨਹੀਂ ਔਰ ਉਹ ਆ ਨਹੀਂ ਰਹੇ ਮੋਰਚੇ ਦੇ ਵਿੱਚ, ਔਰ ਜਾਂ ਫਿਰ ਉਹ ਉਹਨਾਂ ਨੂੰ ਕੋਈ ਉਮੀਦ ਨਹੀਂ ਹੈ, ਕੀ ਹੈ ਸਾਰਾ?
ਉਮੀਦ ਨਹੀਂ, ਪਤਾ ਕੀ ਆ, ਜੇ ਹੁਣ ਭਾਈ ਅੰਮ੍ਰਿਤਪਾਲ ਨੂੰ ਵੀ ਤਾਂ ਜਿਤਾਇਆ ਹੀ ਇਹਨਾਂ ਨੇ, ਉਹਨੂੰ ਅੰਦਰ ਬੈਠੇ ਨੂੰ ਸ਼ਾਇਦ ਉਨੀ ਉਮੀਦ ਨਹੀਂ ਸੀਗੀ ਵੀ ਸ਼ਾਇਦ ਮੈਨੂੰ ਇੰਨੀਆਂ ਵੋਟਾਂ ਪੈ ਜਾਣ। ਇਹ ਤਾਂ ਹੁਣ ਬਾਹਰਲੇ ਇਕੱਠ ਨੇ ਜਿਤਾਇਆ, ਸੰਗਤ ਨੇ ਜਿਤਾਇਆ ਨਾ, ਅਤੇ ਸੰਗਤ ਕੀ ਨਹੀਂ ਕਰ ਸਕਦੀ ਗੀ। ਸੰਗਤ ਦੇ ਤਾਂ ਆਪਦੇ ਹੀ ਆਕੜ ਵਾਲੀ ਹੋਈ ਪਈ ਹੈ। ਉਹ ਜਿਹੜੇ ਪਿੰਡ 'ਚੋਂ ਚਾਰ ਘੜੰਮ ਚੌਧਰੀ ਆਉਣੇ ਆ, ਉਹ ਨਾ ਮਗਰਲੇ ਜਿਹੜੇ ਚਾਰ ਆਉਣ ਵਾਲੇ ਉਹਨਾਂ ਨੂੰ ਆਉਣ ਦਿੰਦੇ ਆ, ਕਿਉਂਕਿ ਉਹਨਾਂ ਨੂੰ ਐਂ ਲੱਗਦਾ ਵੀ ਸਾਡੇ ਖਰਚੇ ਬਿਨਾਂ ਇਹ ਜਾ ਹੀ ਨਹੀਂ ਸਕਦੇ।
ਹੂੰ
ਸਾਰਿਆਂ ਦੇ ਨਾ ਅਸਲ 'ਚ ਐਟੀਟਿਊਡ ਭਰ ਗਿਆ ਹਰ ਇੱਕ ਦੇ ਦਿਮਾਗ 'ਚ, ਫੋਨਾਂ ਤੋਂ ਵਿਹਲ ਨਹੀਂ। ਗੱਲ ਤਾਂ ਆਹ ਜਿਹੜੀ ਅਸਲ
ਔਰ ਇਹ ਇਹ ਪੁੱਠੇ ਇਹ ਜਿਹੜੀ ਪੁੱਠੀ ਪੈ ਰਹੀ ਹੈ ਤੁਸੀਂ ਕਹਿੰਦੇ ਕੌਮ ਨੂੰ ਇਹ ਚੀਜ਼।
ਪਊਗੀ ਬਾਬਾ ਜੀ। ਜਿੱਦਾਂ ਦਾ ਦੇਖੋ ਜੀ ਉਹਦਾ ਸਹਿਮ ਆਇਆ, ਅਤੇ ਤੁਸੀਂ ਇਹ ਦੇਖ ਲਓ ਵੀ ਆਪਣੇ ਘਰ ਘਰ ਦਾ ਕੀ ਹਾਲ ਹੋਇਆ ਪਿਆ। ਫਿਰ ਉਹ ਤੋਂ ਬਾਅਦ ਇਹਨਾਂ ਨੇ ਆਹ ਫੋਨ ਜੇ ਕਿਸ਼ਤਾਂ ਦੇ ਕੱਢਤੇ, ਫਿਰ ਉਹ ਤੋਂ ਬਾਅਦ ਪੜ੍ਹਾਈ ਕਰਤੀ ਔਨਲਾਈਨ, ਅਤੇ ਤੁਸੀਂ ਇਹ ਦੇਖ ਲਓ ਵੀ ਕਿਹਦਾ ਜਵਾਕ ਆਖੇ ਲੱਗਦਾ।
ਹੂੰ
ਸਿੱਧੇ ਮੂੰਹ ਨਹੀਂ ਬੋਲਦਾ ਕੋਈ ਵੀ। ਤੇ ਉਹ ਉਹੀ ਗੱਲ ਆ ਵੀ ਜਿਵੇਂ ਹੁਣ ਉਹ ਗਾਉਣ ਵਾਲੇ ਆ ਤੇ ਉਹੋ ਜਿਹੇ ਆਪਣੇ ਅਗਾਂਹ ਜਵਾਕ ਹੋਈ ਜਾਂਦੇ ਆ, ਤੇ ਫਿਰ ਇਹਨਾਂ 'ਚੋਂ ਤੁਸੀਂ ਕਿੱਥੇ ਭਾਲਦੇ ਮਰਦ? ਇਹ ਤਾਂ ਪੁੱਠੇ ਸਿੱਧੇ ਤਾਂ ਹੱਥ ਆਪ ਕਰਦੇ ਹੁਣ, ਇਹਨਾਂ 'ਚ ਲੱਗਦਾ ਹੀ ਨਹੀਂ ਵੀ ਮਰਦਾਨਗੀ ਹੈਗੀ ਆ।
ਬਾਬਾ ਜੀ, ਇੱਕ ਆਹ ਘੋੜੇ ਬਾਰੇ ਜ਼ਰੂਰ ਦੱਸਿਓ, ਆ ਜਿਹੜਾ ਪਿੱਛੇ ਖੜਾ ਹੈ ਘੋੜਾ, ਦਿੱਲੀ ਕੀ- ਜ਼ਖਮੀ ਹੋ ਗਿਆ ਸੀ?
ਇਹਦਾ ਨਾਂ ਗਣੇਸ਼ ਆ। ਇਹ ਦਿੱਲੀ ਮੋਰਚੇ ਤੇ ਵੀ ਸੀਗਾ ਬਾਬਾ ਜੀ ਦੇ ਨਾਲ ਉਦੋਂ, ਤੇ ਇਹਦਾ ਥੱਲੋਂ ਸਾਰਾ ਢਿੱਡ ਪਾਟ ਗਿਆ ਸੀਗਾ, ਇਹ ਬੈਰੀਕੇਡ ਟੱਪ ਗਿਆ ਸੀਗਾ।
ਹੂੰ ਹੂੰ
ਫਿਰ ਉਦੋਂ ਉਹਦਾ ਉੱਥੇ ਇਲਾਜ ਕੀਤਾ, ਬਹੁਤ ਟਾਈਮ ਖੜਾ ਰਿਹਾ, ਤੇ ਥੱਲੋਂ ਵੱਢਿਆ ਗਿਆ ਸੀ ਜਮਾਂ ਹੀ, ਨਾੜਾਂ ਨੂੜਾਂ ਇਹਦੀਆਂ ਬਾਹਰ ਆ ਗਈਆਂ ਸੀ। ਤੇ ਠੀਕ ਆ ਹੁਣ, ਚੜ੍ਹਦੀ ਕਲਾ ਵਾ ਹੁਣ ਤਾਂ।
ਅੱਛਾ, ਥੱਲੇ ਥੱਲੇ ਟਾਂਕੇ ਲੱਗੇ। ਕੁਝ ਘੋੜੇ ਉੱਥੇ ਮਰੇ ਵੀ, ਸ਼ਹੀਦ ਵੀ ਹੋਏ।
ਉੱਥੇ ਸ਼ਹੀਦ ਹੋਏ ਆ, ਦੋ ਤਿੰਨ ਘੋੜੇ ਸ਼ਹੀਦ ਵੀ ਹੋਏ ਉੱਥੇ ਜਦੋਂ ਛੱਬੀ ਜਨਵਰੀ ਵਾਲੇ ਦਿਨ ਵੀ।
ਹੂੰ। ਅੱਛਾ, ਇਹ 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 ਜ਼ਖਮੀ ਬੁਰੇ ਤਰ੍ਹਾਂ ਨਾਲ ਪਾਟ ਗਏ ਸੀ ਢਿੱਡ ਥੱਲੇ।
ਹਾਂ, ਇਹਦਾ ਢਿੱਡ ਪਾਟ ਗਿਆ ਸੀ ਸਾਰਾ ਹੀ ਥੱਲੋਂ, ਤੇ ਠੀਕ ਆ ਹੁਣ, ਚੜ੍ਹਦੀ ਕਲਾ 'ਚ।
ਹੂੰ। ਤੇ ਕੁੱਲ ਕਿੰਨੇ ਘੋੜੇ ਨੇ ਹੁਣ ਇੱਥੇ ਤੁਹਾਡੇ ਕੋਲੇ?
ਇੱਥੇ ਅਠਾਰਾਂ ਤੋਂ ਵੀਹ ਘੋੜੇ ਆ ਸਾਡੇ ਕੋਲੇ, ਬਾਕੀ ਪਿੱਛੇ ਫੌਜਾਂ ਬੈਠੀਆਂ। ਘੋੜੇ ਤਾਂ ਹੈਗੇ ਇੱਥੇ ਚਾਲੀ ਪੰਜਾਹ ਟੋਟਲ ਮੇਰੇ ਹਿਸਾਬ ਨਾਲ। ਤੇ ਰਾਸ਼ਨ ਇਹ ਦਿੰਦੇ ਆ, ਥੋੜ੍ਹਾ ਬਹੁਤਾ ਦਿੰਦੇ ਇਹ ਵੀ, ਤੇ ਪਰ ਵੀ ਅਸੀਂ ਤਾਂ ਸੰਗਤ ਨੂੰ ਹੀ ਕਹਿੰਦੇ ਹਾਂ।
ਉਹਨਾਂ ਫੌਜਾਂ ਕੋਲੇ ਵੀ ਰਾਸ਼ਨ ਦੀ ਕਮੀ ਬਰਾਬਰ ਆ? ਮੋਰਚੇ ਵਾਲੇ?
ਉਹ ਅਸੀਂ ਤਾਂ ਨਹੀਂ ਕਦੇ ਇਹਨਾਂ ਤੋਂ ਲਿਆ ਰਾਸ਼ਨ ਰੂਸ਼ਨ ਮੋਰਚੇ ਵਾਲਿਆਂ ਤੋਂ, ਸਾਨੂੰ ਤਾਂ ਜਿਹੜਾ ਸੰਗਤ ਸਿੱਧਾ ਦੇ ਕੇ ਜਾਂਦੀ ਹੈ। ਤੇ ਇਹਨਾਂ ਤੋਂ ਚਲੋ ਠੀਕ ਆ, ਦੂਜੇ ਦਲਾਂ ਪੰਥਾਂ ਵਾਲੇ ਆਪਾਂ ਕਹਿੰਦੇ ਆ ਵੀ ਲੈਂਦੇ ਆ, ਕਿਉਂਕਿ ਬਈ ਲੋੜ ਆ, ਘੋੜੇ ਖੜੇ ਆ, ਜੇ ਮੋਰਚੇ ਤੇ ਆਏ ਆ ਤੇ ਇਹਨਾਂ ਤੋਂ ਹੀ ਲੈਣਾ। ਇਹਨਾਂ ਦਾ ਕਿਹੜਾ ਘਰ ਦਾ ਪੈਸਾ, ਸੰਗਤ ਦਾ ਪੈਸਾ।
ਹੂੰ।
ਪਰ ਕੀ ਆ ਵੀ ਸੰਗਤ ਇਹਦੂ ਡਾਇਰੈਕਟ ਦੇ ਜਾ ਕਰੇ, ਵਧੀਆ ਹੀ ਆ, ਆਪਾਂ ਤਾਂ ਕਹਿੰਦੇ
ਹਾਂ, ਰਾਸ਼ਨ ਜੋ ਘੋੜਿਆਂ ਦੇ ਦੀ ਤੁਸੀਂ ਕਿਹੜਾ ਪੈਸੇ ਦੀ ਮੰਗ ਕਰ ਰਹੇ ਹੋ, ਰਾਸ਼ਨ ਦੇ ਜਾਣ ਉਹ ਠੀਕ ਹੈ।
ਹਾਂ। ਹਾਂ, ਉਹ ਆਹੋ ਉਹੀ ਆ ਨਾ ਵੀ ਅਸੀਂ ਤਾਂ ਸਾਡੇ ਘੋੜੇ ਆ ਕੇ ਦੇਖ ਲੈਣ। ਇੱਕ ਤਾਂ ਹੁੰਦਾ ਨਾ ਵੀ ਜੇ ਕਿਸੇ ਨੂੰ ਲੱਗਦਾ ਵੀ ਖਣੀ ਵੇਚ ਦਿੰਦੇ ਹੋਣਗੇ, ਘੋੜੇ ਖੜੇ ਦੱਸ ਦਿੰਦੇ ਨੇ ਵੀ ਘੋੜੇ ਨੂੰ ਖੁਰਾਕ ਪੈਂਦੀ ਕਿ ਨਹੀਂ ਪੈਂਦੀ, ਘੋੜਾ ਹੀ ਦੱਸ ਦਿੰਦਾ।
ਹੂੰ ਹੂੰ। ਘੋੜੇ ਤਾਂ ਤੁਹਾਡੇ ਤਕੜੇ ਖੜੇ ਨੇ ਜੀ ਵੀ।
ਨਹੀਂ ਬਾਬਾ ਜੀ, ਘੋੜੇ ਤੁਹਾਨੂੰ ਤਕੜੇ ਹੀ ਮਿਲਣਗੇ। ਆਏਂ ਆ, ਸਾਡੀਆਂ ਫੌਜਾਂ ਘਾਹ ਘੂਹ ਬਹੁਤ ਪਾਉਂਦੀਆਂ ਜਦੋਂ ਕਿਤੇ। ਆ ਹੁਣ ਮੀਂਹ ਪੈ ਗਿਆ ਜਿੱਦੇ, ਦੇਖੋ ਤੁਸੀਂ ਇੱਥੇ ਤੁਹਾਨੂੰ ਸਾਰੇ ਘੋੜਿਆਂ ਮੂਹਰੇ ਘਾਹ ਵੀ ਵਾਧੂ ਮਿਲਿਆ ਕਰਨਾ ਪਿਆ।
ਹੂੰ। ਪਰ ਹੁਣ ਖਾਸ ਤੌਰ ਤੇ ਅਪੀਲ ਸੰਗਤ ਨੂੰ ਆ ਕਿ ਉਹ ਮਾੜਾ ਜਿਹਾ ਇੱਥੇ ਗੌਰ ਕਰੇ।
ਸੇਵਾ ਨਾਲ ਆ। ਸੰਗਤ ਨੂੰ ਵੀ ਅਪੀਲ ਆ, ਤੇ ਹੋਰ ਜਿਹੜੇ ਵਿਦੇਸ਼ਾਂ 'ਚ ਵੀ ਬੈਠੇ ਜਿਹੜੇ ਆਪਾਂ ਤਾਂ ਕਹਿੰਦੇ ਆ ਆਪਦੇ ਆਪ ਨੂੰ ਵੱਡੇ ਕਹਾਉਂਦੇ ਆ, ਤੇ ਭਾਈ ਹੁਣ ਤੁਸੀਂ ਵੀ ਆਪਦਾ ਨਾ ਸੁਰਤ ਟਿਕਾਣੇ ਸਿਰ ਲੈ ਆਓ, ਵਧੀਆ ਰਵਾਂਗੇ ਜੇ ਆਪਾਂ ਇਕੱਤਰ ਹੋ ਜਾਂਗੇ। ਤੇ ਨਹੀਂ ਤਾਂ ਉਹ ਗੱਲ ਆ, ਕੈਨੇਡਾ ਅਮਰੀਕਾ ਵਾਲਿਆਂ ਨੇ ਵੀ ਆਉਣਾ ਤਾਂ ਪੰਜਾਬ ਹੀ ਆ। ਫਿਰ ਉੱਧਰੋਂ ਉਹ ਗੱਲ ਆ ਵੀ ਟਿਕਟ ਲੈਣ ਨੂੰ ਵੀ ਪੈਸੇ ਨਹੀਂ ਰਹਿਣੇ ਜਿੱਦੇ ਹਾਲ ਇਹੋ ਜਿਹਾ ਹੋ ਗਿਆ, ਫੇਰ ਵੀ ਝਾਕੋਗੇ। ਤੇ ਮਹਾਰਾਜ ਦੇ ਤਾਂ ਬਚਨ ਆ, ਤੇ ਖਾਲਸਾ ਤਾਂ ਚੜ੍ਹਦੀ ਕਲਾ 'ਚ ਹੀ ਰਹਿਣਾ ਤੇ ਚੜ੍ਹਦੀ ਕਲਾ 'ਚ ਹੀ ਰਹੂਗਾ।